ਭਾਈ ਸਦਨਾ ਜੀ ਦੇ ਨਾਲ ਸੰਬੰਧਿਤ ਜਿਹੜੀ ਮਸਜਿਦ ਹੈ ਸਰਹੰਦ ਦੇ ਵਿੱਚ, ਜਿਹੜੇ ਭਗਤ ਸਦਨਾ ਜੀ ਸੀ, ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਸੁਸ਼ੋਭਿਤ ਹੈ। ਮਤਲਬ ਬਹੁਤ ਬੜੀ ਸ਼ਖਸੀਅਤ ਦੇ ਨਾਲ ਸੰਬੰਧਿਤ ਇਹ ਮਸਜਿਦ ਹੈ। ਉੱਥੇ ਸੋਨਮ ਬਾਜਵਾ ਨੇ, ਉਹਦੀ ਟੀਮ ਨੇ ਜਾ ਕੇ ਉੱਥੇ ਉਹਦੀ ਪਵਿੱਤਰਤਾ ਨੂੰ ਭੰਗ ਕੀਤਾ, ਸ਼ੂਟਿੰਗ ਕੀਤੀ ਮਸਜਿਦ ਦੇ ਵਿੱਚ। ਮਸਜਿਦ 'ਚ ਤਾਂ ਸ਼ੂਟਿੰਗ ਦੀ ਇਜਾਜ਼ਤ ਹੀ ਨਹੀਂ ਹੈ। ਅਗਰ ਕੋਈ ਪੁਰਾਤੱਤਵ ਵਿਭਾਗ ਦਾ ਅਫਸਰ ਇਜਾਜ਼ਤ ਦੇ ਵੀ ਰਿਹਾ ਹੈ, ਉਹ ਵੀ ਕਸੂਰਵਾਰ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sky News Punjab. ਮੈਂ ਹਾਂ ਅਜੇ। ਮਾਮਲਾ ਜੁੜਿਆ ਹੈਗਾ ਪੰਜਾਬੀ ਫਿਲਮ ਇੰਡਸਟਰੀ ਦੇ ਨਾਲ ਤੇ ਅੱਜ ਲੁਧਿਆਣਾ ਜਾਮਾ ਮਸਜਿਦ ਸ਼ਾਹੀ ਇਮਾਮ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈਗੀ ਹੈ। ਮੁੱਦਾ ਹੈਗਾ ਸ਼ੂਟਿੰਗ ਜਿਹੜੀ ਹੈਗੀ ਮਸਜਿਦ ਦੇ ਵਿੱਚ ਕੀਤੀ ਗਈ ਹੈਗੀ ਹੈ, ਇਹਨੂੰ ਲੈ ਕੇ। ਸਰ, ਜਿਹੜਾ ਮਾਮਲਾ ਹੈਗਾ ਬਹੁਤ ਗੰਭੀਰ ਮੰਨਿਆ ਜਾ ਰਿਹਾ ਹੈਗਾ, ਬੇਅਦਬੀ ਨੂੰ ਟੱਚ ਕਰ ਰਿਹਾ ਮਾਮਲਾ। ਕਿਸ ਤਰ੍ਹਾਂ ਦੇਖਦੇ ਹੋ ਵੀ ਇਹਦੀ ਜਿਹੜੀ ਸ਼ਿਕਾਇਤ ਹੈ ਕਿੱਥੇ ਕੀਤੀ ਗਈ ਹੈਗੀ ਔਰ ਜਿਹੜੇ ਫਿਲਮ ਜਿਹੜੀ ਸ਼ੂਟ ਹੋ ਰਹੀ ਸੀਗੀ, ਕਿਹੜੀ ਫਿਲਮ ਸੀਗੀ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਪਹਿਲੀ ਗੱਲ ਤਾਂ ਇਹ ਕਿ ਕਿਸੇ ਵੀ ਮਸਜਿਦ ਦੇ ਵਿੱਚ ਸ਼ੂਟਿੰਗ ਦੀ ਇਜਾਜ਼ਤ ਨਹੀਂ ਹੈ। ਪੁਰਾਤੱਤਵ ਵਿਭਾਗ ਦੇ ਕੁਝ ਅਫਸਰਾਂ ਨੇ ਭਾਈ ਸਦਨਾ ਜੀ ਦੇ ਨਾਲ ਸੰਬੰਧਿਤ ਜਿਹੜੀ ਮਸਜਿਦ ਹੈ ਸਰਹੰਦ ਦੇ ਵਿੱਚ, ਤੁਹਾਨੂੰ ਇਹ ਵੀ ਦੱਸ ਦੇਵਾਂ ਜਾਵਾਂ ਕਿ ਜਿਹੜੇ ਭਗਤ ਸਦਨਾ ਜੀ ਸੀ, ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਸੁਸ਼ੋਭਿਤ ਹੈ। ਮਤਲਬ ਬਹੁਤ ਬੜੀ ਸ਼ਖਸੀਅਤ ਦੇ ਨਾਲ ਸੰਬੰਧਿਤ ਇਹ ਮਸਜਿਦ ਹੈ। ਉੱਥੇ ਸੋਨਮ ਬਾਜਵਾ ਨੇ, ਉਹਦੀ ਟੀਮ ਨੇ ਜਾ ਕੇ ਉੱਥੇ ਉਹਦੀ ਪਵਿੱਤਰਤਾ ਨੂੰ ਭੰਗ ਕੀਤਾ, ਸ਼ੂਟਿੰਗ ਕੀਤੀ ਮਸਜਿਦ ਦੇ ਵਿੱਚ। ਮਸਜਿਦ 'ਚ ਤਾਂ ਸ਼ੂਟਿੰਗ ਦੀ ਇਜਾਜ਼ਤ ਹੀ ਨਹੀਂ ਹੈ। ਅਗਰ ਕੋਈ ਪੁਰਾਤੱਤਵ ਵਿਭਾਗ ਦਾ ਅਫਸਰ ਇਜਾਜ਼ਤ ਦੇ ਵੀ ਰਿਹਾ ਹੈ, ਉਹ ਵੀ ਕਸੂਰਵਾਰ ਹੈ, ਕਿਉਂਕਿ ਪੁਰਾਤੱਤਵ ਵਿਭਾਗ ਨੂੰ ਪੁਰਾਣੀ ਬਿਲਡਿੰਗਾਂ ਦੀ ਸਾਂਭ ਸੰਭਾਲ ਦੇ ਲਈ ਤਾਂ ਬਣਾਇਆ ਗਿਆ, ਕਿਸੇ ਵੀ ਧਰਮ 'ਚ ਦਖਲ ਅੰਦਾਜ਼ੀ ਕਰਨ ਦਾ ਇਖਤਿਆਰ ਜਿਹੜਾ ਉਸ ਵਿਭਾਗ ਕੋਲ ਨਹੀਂ ਹੈ। ਤੇ ਇਸ ਲਈ ਪੁਰਾਤੱਤਵ ਵਿਭਾਗ ਦੇ ਜਿਹੜੇ ਅਫਸਰ ਤੇ ਸੋਨਮ ਬਾਜਵਾ ਦੀ ਜਿਹੜੀ ਟੀਮ ਹੈ, ਇਹਨਾਂ ਦੋਨਾਂ ਨੇ ਮਿਲ ਕੇ ਜਿਹੜੀ ਭਾਈ ਸਦਨਾ ਜੀ ਦੀ ਮਸਜਿਦ ਦੀ ਬੇਅਦਬੀ ਕੀਤੀ ਹੈ। ਅਸੀਂ ਸਰਹੰਦ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਐਸਐਸਪੀ ਸਾਹਿਬ ਨੂੰ ਲਿਖਤ ਰੂਪ ਦੇ ਵਿੱਚ ਸ਼ਿਕਾਇਤ ਕੀਤੀ ਗਈ ਹੈ ਔਰ ਉਮੀਦ ਕਰਦੇ ਹਾਂ ਕਿ ਜਲਦੀ ਮੁਕੱਦਮਾ ਦਰਜ ਹੋਏਗਾ, ਗ੍ਰਿਫਤਾਰੀ ਹੋਏਗੀ, ਐਫਆਈਆਰ ਹੋਏਗੀ। ਇਹ ਇਸ ਲਈ ਨਹੀਂ ਕਿ ਉਹਨਾਂ ਨਾਲ ਕੋਈ ਨਾਰਾਜ਼ਗੀ ਹੈ, ਇਸ ਲਈ ਹੈ ਕਿ ਜਦ ਇੱਦਾਂ ਦੇ ਜ਼ਿੰਮੇਦਾਰ ਲੋਕ ਇਸ ਤਰ੍ਹਾਂ ਦੀ ਬੇਅਦਬੀਆਂ ਕਰਨਗੇ ਤੇ ਆਪਾਂ ਆਮ ਲੋਕਾਂ ਨੂੰ ਕਿੱਦਾਂ ਰੋਕ ਸਕਾਂਗੇ।
ਤੁਹਾਡੀ ਨਜ਼ਰ 'ਚ ਇਹ ਮਾਮਲਾ ਕਦੋਂ ਆਇਆ ਔਰ?
ਮੇਰੀ ਨਜ਼ਰ ਦੇ ਵਿੱਚ ਇਹ ਪਰਸੋਂ ਹੀ ਆਇਆ, ਮੈਂ ਸਫ਼ਰ ਦੇ ਵਿੱਚ ਸੀਗਾ, ਜਦ ਕਿ ਲੋਕਲ ਲੋਕਾਂ ਨੇ ਉੱਥੇ ਇਤਰਾਜ਼ ਕੀਤਾ ਸੀ, ਜਿਹਨੂੰ ਇਹਨਾਂ ਨੇ ਨਜ਼ਰਅੰਦਾਜ਼ ਕਰ ਦਿੱਤਾ। ਤੇ ਇਸ ਲਈ ਮੈਂ ਸਮਝਦਾ ਕਿ ਕਿਉਂਕਿ ਇਹ ਬੜਾ ਸੰਗੀਨ ਮਾਮਲਾ ਹੈ, ਕਿਸੇ ਵੀ ਮਸਜਿਦ ਦੀ, ਕਿਸੇ ਵੀ ਧਰਮ ਸਥਾਨ ਦੀ ਬੇਅਦਬੀ ਕਰਨਾ ਇੱਕ ਸੰਗੀਨ ਜੁਰਮ ਹੈ ਤੇ ਇਸ ਨੂੰ ਨਜ਼ਰਅੰਦਾਜ਼ ਜਿਹੜਾ ਨਹੀਂ।
ਜਦੋਂ ਦੇ ਤੁਸੀਂ ਸ਼ਾਹੀ ਇਮਾਮ ਦੀ ਕੁਰਸੀ ਤੇ ਬੈਠੇ ਹੋ, ਹੁਣ ਤੱਕ ਦੇ ਵਿੱਚ ਇਸ ਤਰ੍ਹਾਂ ਦਾ ਮਾਮਲਾ ਇਹ ਪਹਿਲਾ ਹੈਗਾ ਤੁਹਾਡੀ ਨਜ਼ਰ ਦੇ ਵਿੱਚ ਜਾਂ ਹੋਰ ਵੀ ਕੋਈ ਮਾਮਲੇ ਇਸ ਤਰ੍ਹਾਂ ਦੇ ਸਾਹਮਣੇ ਆਏ ਸੀ?
ਇਹ ਦੂਸਰੀ ਵਾਰ ਹੋਇਆ। ਪਹਿਲੀ ਵਾਰੀ ਐਮੀ ਵਿਰਕ ਨੇ ਇੱਕ ਗਾਣੇ ਦੇ ਵਿੱਚ ਕੋਈ ਬੇਅਦਬੀ ਕੀਤੀ ਸੀ। ਇਹ ਦੂਸਰੀ ਵਾਰ ਐਸਾ ਹੋ ਰਿਹਾ ਹੈ ਔਰ ਮੈਂ ਸਮਝਦਾ ਹਾਂ ਕਿ ਇਹ 'ਤੇ ਢੁਕਵੀਂ ਕਾਰਵਾਈ ਹੋਣੀ ਚਾਹੀਦੀ ਹੈ।
ਇਹਦੇ 'ਚ ਕਿੰਨੀ ਕੁ ਜਿਹੜੀ ਸਪਸ਼ਟ ਕਾਰਵਾਈ ਚਾਹੁੰਦੇ ਹੋ ਜਾਂ ਕੋਈ ਸਖਤ ਕਾਰਵਾਈ ਚਾਹੁੰਦੇ ਹੋ ਜਾਂ?
ਫੌਰੀ ਤੌਰ 'ਤੇ ਸਖਤ ਕਾਰਵਾਈ ਚਾਹੁੰਦੇ ਹਾਂ ਔਰ ਹੋਣੀ ਚਾਹੀਦੀ, ਹੋਏਗੀ ਵੀ, ਮੈਨੂੰ ਉਮੀਦ ਹੈ ਕਿ ਹੋਏਗੀ।
ਸੋ ਇਹਨਾਂ ਨੇ ਕਿਹਾ ਵੀ ਸਖਤ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈਗੀ। ਅੱਗੇ ਮਾਮਲੇ ਦੇ ਵਿੱਚ ਕਿਹੜਾ ਮੋੜ ਆਉਂਦਾ, ਅਸੀਂ ਤੁਹਾਨੂੰ ਦਿਖਾਵਾਂਗੇ। ਤੁਸੀਂ ਦੇਖਦੇ ਰਹੋ Sky News Punjab.